ਔਰ ਕੱਲ੍ਹ ਅਸੀਂ 31 ਅਗਸਤ ਨੂੰ 200 ਦਿਨ ਇਸ ਮੋਰਚੇ ਤੇ ਪੂਰੇ ਹੋਣ ਤੇ ਸਾਰਿਆਂ ਮੋਰਚਿਆਂ ਦੇ ਉੱਤੇ ਲੱਖਾਂ ਦੇ ਇਕੱਠ ਕਰ ਰਹੇ ਹੈਗਾ। ਔਰ ਸਾਡਾ ਅੰਦੋਲਨ ਮੋਦੀ ਸਰਕਾਰ ਦੇ ਖਿਲਾਫ ਸਿੱਧਤ ਆ ਔਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਇਨਸਾਫ ਦੇਣ ਲਈ ਇਹ ਅੱਗੇ ਵੱਧ ਰਿਹਾ ਹੈਗਾ। ਤੋ ਜਿਵੇਂ ਮੋਦੀ ਸਰਕਾਰ ਆਪਣੀ ਕੇਂਦਰੀ ਏਜੰਸੀਆਂ ਦਾ ਦੁਰਉਪਯੋਗ ਕਰਦੀ ਹੈਗੀ ਆ, ਉਹਨਾਂ ਨੇ ਅੱਜ ਜਿਹੜਾ ਵਾ ਸਾਡੇ ਕ੍ਰਾਂਤੀਕਾਰੀ ਯੂਨੀਅਨ ਦੀ ਆਗੂ ਬੀਬੀ ਸੁਖਵਿੰਦਰ ਕੌਰ ਦੇ ਘਰੇ NIA ਨੇ 6 ਵਜੇ ਛਾਪਾ ਮਾਰਿਆ ਔਰ ਅਸੀਂ ਜਦੋਂ ਤੱਕ ਬੋਲ ਰਹੇ ਹਜੇ ਵੀ ਘਰ ਨੂੰ ਘੇਰਾ ਪਾਇਆ ਹੈਗਾ। ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪਤੀ ਹਰਪਿੰਦਰ ਸਿੰਘ, ਉਹਨਾਂ ਦਾ ਬੇਟਾ ਸ਼ਹਿਬਾਜ਼, ਉਹਨਾਂ ਦੀ ਨੂੰਹ ਸੁਮਨਪ੍ਰੀਤ ਔਰ ਉਹਨਾਂ ਦੀ ਮਾਤਾ ਜਿਹੜੀ 90 ਸਾਲ ਦੀ ਆ ਪਰਮਜੀਤ ਕੌਰ ਹੈਗੇ ਨੇ। ਤੇ ਬਾਹਰੋਂ ਅੰਦਰੋਂ ਕਿਸੇ ਨੂੰ ਆਉਣ ਨਹੀਂ ਜਾਣ ਦਿੱਤਾ ਜਾਂਦਾ। ਕ੍ਰਾਂਤੀਕਾਰੀਆਂ ਦੇ ਤੇ ਹੋਰਨਾਂ ਜਥੇਬੰਦੀਆਂ ਦੇ ਵਰਕਰ ਉੱਥੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਅੱਗੇ ਧਰਨਾ ਦਿੱਤਾ ਹੋਇਆ। ਇਹ ਛਾਪੇਮਾਰੀ ਕਿਉਂ ਕੀਤੀ ਜਾ ਰਹੀ ਆ? ਔਰ ਹੋਰ ਵੀ Punjab ਦੇ ਲੋਕ ਪੱਖੀ ਵਕੀਲਾਂ ਤੇ ਛਾਪੇਮਾਰੀ ਹੋਈ ਆ, ਕਿਉਂਕਿ ਇਹ ਟਾਈਮਿੰਗ ਤੁਸੀਂ ਦੇਖੋ, ਇਹ ਟਾਈਮਿੰਗ ਉਸ ਵੇਲੇ ਆ ਜਦੋਂ ਮੋਰਚਾ ਅੱਗੇ ਚੱਲ ਰਿਹਾ ਵੀ ਕਿਸਾਨ ਲੀਡਰਸ਼ਿਪ ਨੂੰ ਡਰਾਇਆ ਜਾ ਸਕੇ। ਔਰ ਪਹਿਲੋਂ ਤੁਹਾਨੂੰ ਪਤਾ ਵੀ ਸਾਡੇ ਖਿਲਾਫ ਖਾਲਿਸਤਾਨ ਦਾ ਠੱਪਾ ਲਾਉਣ ਦਾ ਯਤਨ ਕੀਤਾ, ਹੁਣ ਕੁਝ ਹੋਰ ਠੱਪਾ ਲਾਉਣ ਦਾ ਯਤਨ ਕੀਤਾ ਜਾ ਸਕੂਗਾ। ਉਹਨਾਂ ਦੇ ਘਰ ਵਾਲਾ ਜਿਨ੍ਹਾਂ ਦੇ ਪਹਿਲੋਂ ਕੇਂਦਰ ਨੇ UAPA ਲਾਇਆ ਸੀਗਾ, ਉਹਦੇ ਤੋਂ ਅਦਾਲਤ 'ਚੋਂ ਬਰੀ ਹੋ ਚੁੱਕੇ ਨੇ ਔਰ ਲੰਮੇ ਸਮੇਂ ਤੋਂ ਆਪਣੇ ਘਰ ਵਿੱਚ ਰਹਿੰਦੇ ਹੈਗੇ ਨੇ। ਤੋ ਇਸ ਕਰਕੇ ਇਹ ਟਾਈਮਿੰਗ ਇਹ ਚੁਣੀ ਗਈ ਆ ਵੀ ਅਸੀਂ ਕਿਸਾਨ ਅੰਦੋਲਨ ਨੂੰ ਦਬਾਉਣਾ ਚਾਹੁੰਦੇ ਆ ਔਰ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾ ਸਕੇ ਉਨੀ ਘੱਟ ਆ। ਆਉਣ ਵਾਲੇ ਸਮੇਂ ਵਿੱਚ ਦੋਵੇਂ ਮੋਰਚੇ ਸਲਾਹ ਮਸ਼ਵਰਾ ਕਰਨਗੇ ਔਰ ਕੇਂਦਰ ਨੂੰ ਇਹਦਾ ਜਵਾਬ ਦੇਣਗੇ। ਔਰ ਅਸੀਂ NIA ਦੇ ਛਾਪਿਆਂ ਤੋਂ ਡਰਨ ਵਾਲੇ ਨਹੀਂ ਹੈਗੇ। NIA ਦੇ ਛਾਪੇ ਸਾਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਸੰਘਰਸ਼ ਕਰਨ ਤੋਂ ਹਟਾ ਨਹੀਂ ਸਕਦੇ। ਕੇਂਦਰ ਜਿੰਨਾ ਮਰਜ਼ੀ ਜ਼ਬਰ ਕਰ ਲੇ, ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਅੰਦੋਲਨ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।